ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਸ਼ਿਕਾਰ ਖੇਡਣ ਲਈ ਜੰਗਲ ਵੱਲ ਚੱਲ ਪਏ। ਕਈ ਕੋਹਾਂ ਦਾ ਸਫ਼ਰ ਤੈਅ ਕਰਨ ਤੋਂ ਬਾਅਦ ਗੁਰੂ ਜੀ ਇੱਕ ਸੰਘਣੀ ਝਾੜੀ ਦੇ ਕੋਲ ਰੁਕ ਗਏ ਤੇ ਕੁਝ ਸਮਾਂ ਉੱਥੇ ਹੀ ਰੁਕੇ ਰਹੇ। ਕੁਝ ਸਮੇਂ ਬਾਅਦ ਇੱਕ ਬਹੁਤ ਵੱਡਾ ਅਜਗਰ ਸੱਪ ਉਹਨਾਂ ਝਾੜੀਆਂ ਦੇ ਵਿੱਚੋਂ ਨਿਕਲਿਆ। ਤਾਂ ਜਦੋਂ ਸਿੱਖਾਂ ਦੀ ਨਜ਼ਰ ਉਸ ਸੱਪ ਉੱਤੇ ਪਈ ਤਾਂ ਉਹਨਾਂ ਨੇ ਸੱਪ ਨੂੰ ਇੱਕ ਪਾਸੇ ਹਟਾਉਣ ਦਾ ਯਤਨ ਕੀਤਾ, ਪਰ ਗੁਰੂ ਜੀ ਨੇ ਸਿੱਖਾਂ ਨੂੰ ਮਨ੍ਹਾ ਕਰ ਦਿੱਤਾ ਅਤੇ ਕਿਹਾ ਕਿ ਇਸ ਨੂੰ ਰੋਕੋ ਨਾ, ਕਿਉਂਕਿ ਇਹ ਤਾਂ ਵਿਚਾਰਾ ਦੁਖੀ ਸ਼ਰਨ ਵਿੱਚ ਆ ਰਿਹਾ ਹੈ, ਆਉਣ ਦਿਓ ਇਸ ਨੂੰ। ਤੇ ਸੱਪ ਗੁਰੂ ਜੀ ਦੇ ਚਰਨਾਂ ਪਾਸ ਆ ਕੇ ਰੁਕ ਗਿਆ। ਤਾਂ ਗੁਰੂ ਜੀ ਨੇ ਆਪਣੇ ਸੱਜੇ ਪੈਰ ਨੂੰ ਜੁੱਤੀ ਵਿੱਚੋਂ ਬਾਹਰ ਕੱਢਿਆ ਤੇ ਸੱਪ ਦੇ ਸਿਰ ਨੂੰ ਛੁਆਇਆ। ਤਾਂ ਗੁਰੂ ਜੀ ਦਾ ਚਰਨ ਜਿਵੇਂ ਹੀ ਸੱਪ ਦੇ ਸਿਰ ਨੂੰ ਲੱਗਾ ਤੇ ਉਹ ਸੱਪ ਸਿਰ ਤੋਂ ਲੈ ਕੇ ਲੱਕ ਤੱਕ ਪਾਟ ਗਿਆ ਤੇ ਸੱਪ ਦੇ ਸਰੀਰ ਵਿੱਚੋਂ ਖੂਨ ਦੇ ਨਾਲ-ਨਾਲ ਕੀੜੇ ਵੀ ਬਾਹਰ ਨਿਕਲਣ ਲੱਗੇ। ਇਸ ਨੂੰ ਵੇਖ ਕੇ ਸਾਰੇ ਜਣੇ ਹੈਰਾਨ ਹੋ ਗਏ ਤੇ ਭਾਈ ਜੋਧ ਰਾਏ ਨੇ ਹੈਰਾਨ ਹੋ ਕੇ ਗੁਰੂ ਜੀ ਤੋਂ ਪੁੱਛਿਆ ਕਿ ਮਹਾਰਾਜ ਜੀ, ਮਰੇ ਸੱਪ ਦੇ ਤਾਂ ਕੀੜੇ ਪੈ ਸਕਦੇ ਨੇ, ਪਰ ਜਿਉਂਦੇ ਸੱਪ ਵਿੱਚ ਕੀੜੇ ਕਿਵੇਂ ਹੋ ਸਕਦੇ ਨੇ? ਕਿਰਪਾ ਕਰਕੇ ਸਾਨੂੰ ਇਸ ਕੌਤਕ ਦੇ ਬਾਰੇ ਦੱਸੋ। ਤਾਂ ਗੁਰੂ ਜੀ ਨੇ ਦੱਸਿਆ ਕਿ ਇਹ ਸੱਪ ਪਿਛਲੇ ਜਨਮ ਵਿੱਚ ਇੱਕ ਪਖੰਡੀ ਸਾਧੂ ਸੀ, ਜਿਹੜਾ ਕਿ ਆਪਣੇ ਪਖੰਡਾਂ ਨਾਲ ਲੋਕਾਂ ਨੂੰ ਆਪਣੇ ਪਿੱਛੇ ਲਗਾ ਕੇ ਉਹਨਾਂ ਤੋਂ ਆਪਣੀ ਸੇਵਾ ਕਰਵਾਉਂਦਾ ਸੀ। ਲੋਕ ਇਸ ਨੂੰ ਖੁੱਲ੍ਹੀ ਮਾਇਆ ਚੜ੍ਹਾਉਂਦੇ ਸਨ, ਜਿਸ ਨਾਲ ਇਹ ਮਨ ਭਾਉਂਦਾ ਖਾਂਦਾ ਸੀ ਤੇ ਪੂਰੀ ਐਸ਼ ਕਰਦਾ ਸੀ। ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਯਾਤਰਾ ਕਰਦੇ ਕਰਦੇ ਇਸ ਦੇ ਪਿੰਡ ਵਿੱਚ ਪਹੁੰਚ ਗਏ, ਜਿਸ ਦਾ ਨਾਮ ਲੰਬ ਵਾਲੀ ਸੀ। ਪਿੰਡ ਵਿੱਚ ਪਹੁੰਚਦਿਆਂ ਸਾਰ ਹੀ ਭਾਈ ਮਰਦਾਨਾ ਗੁਰੂ ਜੀ ਨੂੰ ਆਖਣ ਲੱਗੇ ਕਿ ਗੁਰੂ ਜੀ, ਮੈਨੂੰ ਬਹੁਤ ਜ਼ਿਆਦਾ ਪਿਆਸ ਲੱਗੀ ਹੋਈ ਹੈ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਜਾ, ਇੱਥੋਂ ਥੋੜ੍ਹੀ ਅੱਗੇ ਜਾ ਕੇ ਇੱਕ ਰੇਤ ਦਾ ਟਿੱਬਾ ਆਵੇਗਾ, ਜਿੱਥੇ ਇੱਕ ਸਾਧੂ ਰਹਿੰਦਾ ਹੈ, ਜਾ ਉਸ ਸਾਧੂ ਪਾਸ ਜਾ ਤੇ ਪਾਣੀ ਪੀ ਆ। ਤਾਂ ਗੁਰੂ ਜੀ ਦੀ ਆਗਿਆ ਲੈ ਕੇ ਭਾਈ ਮਰਦਾਨਾ ਜੀ ਉਸ ਸਾਧੂ ਪਾਸ ਪਹੁੰਚ ਗਏ ਤੇ ਪਾਣੀ ਪੀਣ ਲਈ ਬੇਨਤੀ ਕਰਨ ਲੱਗੇ, ਪਰ ਉਹ ਸਾਧੂ ਉਸ ਵੇਲੇ ਲੰਮਾ ਪਿਆ ਹੋਇਆ ਸੀ ਤੇ ਲੰਮਾ ਪਿਆ ਹੋਇਆ ਹੀ ਆਖਣ ਲੱਗਾ, ਜੇਕਰ ਪਾਣੀ ਪੀਣਾ ਹੈ ਤਾਂ ਇੰਤਜ਼ਾਰ ਕਰੋ, ਜਦੋਂ ਮੇਰੇ ਚੇਲੇ ਇੱਥੇ ਆਉਣਗੇ ਤੈਨੂੰ ਪਾਣੀ ਪਿਲਾ ਦੇਣਗੇ, ਓਨਾ ਚਿਰ ਤੈਨੂੰ ਇੰਤਜ਼ਾਰ ਕਰਨਾ ਪਵੇਗਾ। ਤੇ ਸਾਧੂ ਆਪਣੇ ਮੰਜੇ ਤੋਂ ਜਰਾ ਵੀ ਨਹੀਂ ਹਿੱਲਿਆ, ਕਿਉਂਕਿ ਉਸ ਨੂੰ ਕੰਮ ਕਰਨਾ ਜਰਾ ਵੀ ਚੰਗਾ ਨਹੀਂ ਸੀ ਲੱਗਦਾ, ਸਿਰਫ ਲੋਕਾਂ ਦੇ ਪੈਸਿਆਂ 'ਤੇ ਐਸ਼ ਕਰਨੀ ਚੰਗੀ ਲੱਗਦੀ ਸੀ। ਤੇ ਭਾਈ ਮਰਦਾਨੇ ਨੇ ਪਾਣੀ ਪੀਣ ਵਾਸਤੇ ਕਾਫੀ ਸਮੇਂ ਤੱਕ ਇੰਤਜ਼ਾਰ ਕੀਤਾ, ਪਰ ਉਸ ਸਾਧੂ ਦਾ ਕੋਈ ਵੀ ਚੇਲਾ ਨਹੀਂ ਆਇਆ ਤੇ ਭਾਈ ਮਰਦਾਨਾ ਜੀ ਥੱਕ ਹਾਰ ਕੇ ਵਾਪਸ ਗੁਰੂ ਜੀ ਦੇ ਪਾਸ ਆ ਗਏ ਤੇ ਸਾਰੀ ਵਾਰਤਾਲਾਪ ਗੁਰੂ ਜੀ ਨੂੰ ਦੱਸੀ। ਤੇ ਭਾਈ ਮਰਦਾਨੇ ਜੀ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਆਪ ਚੱਲ ਪਏ ਤੇ ਜਦੋਂ ਉਹ ਸਾਧੂ ਦੇ ਡੇਰੇ ਤੇ ਪਹੁੰਚੇ ਤਾਂ ਕੀ ਵੇਖਦੇ ਹਨ ਕਿ ਸਾਧੂ ਚੌੜਾ ਹੋ ਕੇ ਲੰਮਾ ਪਿਆ ਹੋਇਆ ਸੀ। ਤੇ ਸਾਧੂ ਨੂੰ ਇਸ ਤਰ੍ਹਾਂ ਲੰਮਾ ਪਿਆ ਵੇਖ ਕੇ ਸੁਭਾਵਕ ਹੀ ਗੁਰੂ ਜੀ ਦੇ ਮੂੰਹੋਂ ਬਚਨ ਨਿਕਲੇ ਕਿ ਕਿਵੇਂ ਸਰਾਲ ਵਾਂਗੂ ਲੰਮਾ ਪਿਆ ਹੋਇਆ ਹੈ, ਜੇਕਰ ਉੱਠ ਕੇ ਪਾਣੀ ਪਿਲਾ ਦਿੰਦਾ ਤਾਂ ਤੇਰਾ ਕੀ ਜਾਂਦਾ। ਤਾਂ ਗੁਰੂ ਜੀ ਦੇ ਇਹਨਾਂ ਬਚਨਾਂ ਦੀ ਆਵਾਜ਼ ਜਦੋਂ ਉਸ ਸਾਧੂ ਦੇ ਕੰਨਾਂ ਵਿੱਚ ਪਈ ਤਾਂ ਉਸਨੇ ਇੱਕਦਮ ਉੱਠ ਕੇ ਗੁਰੂ ਜੀ ਦੇ ਚਿਹਰੇ ਵੱਲ ਵੇਖਿਆ ਤਾਂ ਵੇਖਦਿਆਂ ਸਾਰ ਹੀ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ, ਕਿਉਂਕਿ ਗੁਰੂ ਜੀ ਦੇ ਰੂਹਾਨੀ ਚਿਹਰੇ ਵੱਲ ਵੇਖ ਕੇ ਉਹ ਸਮਝ ਚੁੱਕਿਆ ਸੀ ਕਿ ਇਹ ਕੋਈ ਆਮ ਸਾਧੂ ਨਹੀਂ ਹੈ ਤੇ ਇਹਨਾਂ ਦੇ ਮੂੰਹੋਂ ਨਿਕਲਿਆ ਕੋਈ ਬਚਨ ਖਾਲੀ ਨਹੀਂ ਜਾਵੇਗਾ। ਤੇ ਸਾਧੂ ਨੇ ਗੁਰੂ ਜੀ ਤੋਂ ਪੁੱਛਿਆ ਕਿ ਗੁਰੂ ਜੀ, ਤੁਹਾਨੂੰ ਪਤਾ ਹੈ ਕਿ ਆਪ ਜੀ ਦੇ ਮੂੰਹੋਂ ਨਿਕਲੇ ਬਚਨ ਹੁਣ ਸੱਚ ਹੋ ਜਾਣਗੇ, ਕਿਰਪਾ ਕਰਕੇ ਮੈਨੂੰ ਹੁਣ ਇਹ ਦੱਸੋ ਕਿ ਮੇਰਾ ਉਧਾਰ ਕਦੋਂ ਹੋਵੇਗਾ? ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਫਰਮਾਏ ਕਿ ਹੁਣ ਅਸੀਂ ਛੇਵੇਂ ਜਾਮੇ ਵਿੱਚ ਮਿਲਾਂਗੇ ਤੇ ਉਦੋਂ ਹੀ ਤੇਰਾ ਉਧਾਰ ਕਰਾਂਗੇ। ਇਹ ਬਚਨ ਬੋਲਣ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੋਂ ਅੱਗੇ ਵੱਲ ਚੱਲ ਪਏ, ਜਿਸ ਤੋਂ ਬਾਅਦ ਕੁਝ ਸਾਲਾਂ ਬਾਅਦ ਉਸ ਸਾਧੂ ਦੀ ਮੌਤ ਹੋ ਗਈ। ਪਰ ਮਰਨ ਲੱਗਿਆਂ ਵੀ ਉਸ ਦੀ ਜਿਹੜੀ ਸੁਰਤ ਸੀ ਉਹ ਪੈਸਿਆਂ ਵਿੱਚ ਹੀ ਸੀ, ਜਿਸ ਕਰਕੇ ਇਸ ਨੂੰ ਸੱਪ ਦੀ ਜੂਨ ਮਿਲੀ ਤੇ ਇਸ ਦੇ ਪੇਟ ਵਿੱਚ ਜੋ ਕੀੜੇ ਸਨ ਉਹ ਇਸ ਦੇ ਭਗਤ ਸਨ, ਜੋ ਇਸ ਨੂੰ ਹਰ ਪਲ ਅੰਦਰ ਹੀ ਅੰਦਰ ਖਾ ਰਹੇ ਸਨ। ਜਿਵੇਂ ਪਹਿਲਾਂ ਇਸ ਨੇ ਉਹਨਾਂ ਦੇ ਪੈਸਿਆਂ ਨੂੰ ਖਾਧਾ ਸੀ ਤੇ ਇਹ ਹੁਣ ਉਸੇ ਤਰ੍ਹਾਂ ਕੀੜਿਆਂ ਦੇ ਰੂਪ ਵਿੱਚ ਇਸ ਨੂੰ ਖਾ ਰਹੇ ਨੇ ਤੇ ਅੱਜ ਉਸੇ ਸਾਧੂ ਦਾ ਤੇ ਉਸੇ ਭਗਤਾਂ ਦਾ ਉਧਾਰ ਹੋ ਗਿਆ ਹੈ। ਸਤਿਨਾਮ ਸ੍ਰੀ ਵਾਹਿਗੁਰੂ।